ਮੈਨੂੰ ਲੱਗਦਾ ਸੀ ਅੱਜ ਪੰਜਾਬੀਆਂ ਨੂੰ ਦਾ ਦਿਲ ਜਿੱਤ ਲੈਣਾ ਦੇਸ਼ ਦੇ ਪ੍ਰਧਾਨ ਮੰਤਰੀ। ਅੱਜ ਕੁਛ ਐਸੀ ਰਾਹਤ ਦੇ ਕੇ ਜਾਏਗਾ ਕਿ ਲੋਕ ਕਹਿਣਗੇ ਕਿ ਕਮਾਲ ਕਰਤਾ। ਇਹ 1600 ਕਰੋੜ ਰੁਪਈਆ ਇਹ ਨਾ ਮਾਤਰ ਹੈਗਾ। 1988 ਦੇ ਵਿੱਚ ਜਦੋਂ ਇਸ ਤੋਂ ਪਾਣੀ ਅੱਧਾ ਆਇਆ ਸੀ, ਸਵਰਗੀ ਰਾਜੀਵ ਗਾਂਧੀ ਦੀਆਂ 4 ਫੋਟੋਆਂ ਲੱਗੀਆਂ, 1 ਅਰਬ ਰੁਪਇਆ ਦਿੱਤਾ ਸੀ।
ਬੀਜੇਪੀ ਹੋਰਾਂ ਨੇ, ਵੜਿੰਗ ਸਾਹਿਬ ਦੇਖੀਏ ਤਾਂ ਉਹਨਾਂ ਨੇ ਜਿਹੜੀ ਲਾਈਨ ਪਾਈ ਹੈ, ਕਹਿੰਦੇ ਬਹੁਤ ਵੱਡੀ ਰਾਹਤ ਪੰਜਾਬ ਨੂੰ, 1600 ਕਰੋੜ ਦਾ ਪੈਕੇਜ ਤੇ 12,000 ਕਰੋੜ ਕਹਿੰਦੇ ਪਹਿਲਾਂ ਪਿਆ ਹੈ।
ਜੇ 12,000 ਕਰੋੜ ਰੁਪਇਆ ਪਿਆ ਹੈ ਤਾਂ ਫਿਰ ਤੁਹਾਨੂੰ 1600 ਕਰੋੜ ਰੁਪਏ ਦੇਣ ਦੀ ਕੀ ਲੋੜ ਹੈ? ਪਸ਼ੂ ਹੈ ਜਿਹੜਾ ਅੱਜ ਗਾਂ ਤੇ ਮੱਝ ਹੈ ਜਿਹੜੀ ਮਰ ਗਈ ਹੈ, ਤੁਸੀਂ ਮੈਨੂੰ ਦੱਸ ਦਿਓ ਗਾਂ ਤੇ ਮੱਝ ਕਿਹੜੀ ਹੈ ਜਿਹੜੀ ਲੱਖ ਰੁਪਏ ਤੋਂ ਘੱਟ ਆਉਂਦੀ?
ਲੱਖ, ਸਵਾ ਲੱਖ, ਡੇਢ ਡੇਢ ਲੱਖ ਤੱਕ ਦਾ ਜਾਂਦਾ।
ਮੈਨੂੰ ਦੱਸ ਦਿਓ ਅੱਜ 6000 ਰੁਪਏ ਦੀ 1000 ਇੱਟ ਮਿਲਦੀ ਹੈ ਬ੍ਰਦਰ, ਜਿਹੜਾ ਘਰ ਢਹਿ ਗਿਆ ਉਹ 1.5 ਲੱਖ ਨਾਲ ਪੈ ਜਾਊਗਾ। 5 ਲੱਖ ਰੁਪਏ ਘੱਟੋ ਘੱਟ, ਉਹਦਾ ਇੱਕ ਕਮਰਾ, ਰਸੋਈ ਤੇ ਉਹਦਾ ਬਾਥਰੂਮ। ਇਹ ਮੈਨ ਮੇਡ ਡਿਜ਼ਾਸਟਰ ਹੈ।
ਇਹ ਕਿਉਂ ਲੱਗ ਰਿਹਾ ਬਾਰੀ ਬਾਰੀ? ਮੈਂ ਪੁੱਛਣਾ ਸੀ, ਤੁਸੀਂ ਆਪ ਹੀ ਜ਼ਿਕਰ ਕਰਤਾ, ਕਿਉਂ ਲੱਗ ਰਿਹਾ ਹੈ?
ਸਰ, ਸਰਕਾਰਾਂ ਨੇ ਕਦੇ ਦਰਿਆਵਾਂ ਦੀ ਖੁਦਾਈ ਨਹੀਂ ਕੀਤੀ। ਦਰਿਆ ਆਪਣਾ ਮੂੰਹ ਬਣਾਉਂਦਾ ਜਾਂਦਾ ਉਧਰ ਨੂੰ ਜਿੱਧਰ ਨੂੰ ਕਰਦਾ, ਜਿੱਧਰ ਨੂੰ ਉਹ ਮੂੰਹ ਬਣਾ ਲੈਂਦਾ ਦਰਿਆ, ਉਧਰ ਤਬਾਹੀ ਕਰ ਦਿੰਦਾ। ਨਾ ਫਿਰ ਪੁਲ ਬੰਦ ਬਚਦਾ, ਨਾ ਕੋਈ ਧੁੱਸੀ ਬੰਨ ਬਚਦਾ, ਨਾ ਕੋਈ ਮਕਾਨ ਬਣਦਾ, ਨਾ ਕੋਈ ਹੋਰ ਚੀਜ਼ ਬਚਦੀ।
ਪਰ ਇਹ
ਪੌਂਗ ਡੈਮ ਨੂੰ ਕੌਣ ਚਲਾਉਂਦਾ? ਕੇਂਦਰ ਸਰਕਾਰ। ਭਾਖੜਾ ਨੂੰ ਕੌਣ ਚਲਾ ਰਿਹਾ? ਕੇਂਦਰ ਸਰਕਾਰ ਦੇ ਨੁਮਾਇੰਦੇ। ਚੇਅਰਮੈਨ BBMB ਦਾ ਕੌਣ ਹੈ? ਸਾਡੇ ਤੇ ਤਾਂ 4.5 ਲੱਖ ਕਰੋੜ ਰੁਪਏ ਦਾ ਕਰਜ਼ਾ, ਅਸੀਂ ਤਾਂ ਪੈਕੇਜ ਵੀ ਮੰਗ ਰਹੇ ਹਾਂ, ਕਿੱਥੋਂ ਦੇਵਾਂਗੇ ਪੈਸੇ?
ਪ੍ਰਧਾਨ ਮੰਤਰੀ ਮੋਦੀ ਆਉਂਦੇ ਨੇ, ਹਾਲਾਂਕਿ ਵੱਡੇ ਪੈਕੇਜ ਦੀ ਇੱਕ ਉਮੀਦ ਸੀ, ਕਿਉਂਕਿ ਸੂਬੇ ਦੇ ਜੇ ਹਾਲਾਤ ਦੇਖੀਏ ਅੱਜ ਜਿਹੜੇ ਹੜ੍ਹਾਂ ਨੂੰ ਲੈ ਕੇ ਬਣੇ ਨੇ, ਤਾਂ ਉਹਦੇ 'ਚ ਕੇਂਦਰ ਤੇ ਬਹੁਤ ਉਮੀਦ ਸੀਗੀ ਤੇ ਸਰਕਾਰ ਹਾਲਾਂਕਿ 20,000 ਕਰੋੜ ਮੰਗ ਰਹੀ ਸੀ। ਦੂਜੇ ਪਾਸੇ ਜੇ ਕਹੀਏ ਵਿਰੋਧੀ ਧਿਰਾਂ ਨੇ ਵੀ ਇਹੀ ਕਿਹਾ ਕਿ ਜੇਕਰ ਵੱਡਾ ਪੈਕੇਜ ਕੇਂਦਰ ਦਿੰਦਾ ਤਾਂਹੀਓ ਪੰਜਾਬ ਦਾ ਕੁਝ ਸਵਰ ਸਕਦਾ। ਰਾਜਾ ਵੜਿੰਗ ਸਾਡੇ ਨਾਲ ਨੇ। 1600 ਕਰੋੜ ਦਿੱਤਾ ਨਰਿੰਦਰ ਮੋਦੀ ਨੇ। ਸਰ, ਬੀਜੇਪੀ ਹੋਰਾਂ ਨੇ, ਵੜਿੰਗ ਸਾਹਿਬ ਦੇਖੀਏ ਤਾਂ ਉਹਨਾਂ ਨੇ ਜਿਹੜੀ ਲਾਈਨ ਪਾਈ ਹੈ, ਕਹਿੰਦੇ ਬਹੁਤ ਵੱਡੀ ਰਾਹਤ ਪੰਜਾਬ ਨੂੰ, 1600 ਕਰੋੜ ਦਾ ਪੈਕੇਜ ਤੇ 12,000 ਕਰੋੜ ਕਹਿੰਦੇ ਪਹਿਲਾਂ ਪਿਆ ਹੈ।
ਦੇਖੋ, ਗੱਲ ਇਹ ਹੈ ਜੇ 12,000 ਕਰੋੜ ਰੁਪਈਆ ਪਿਆ ਹੈ ਤਾਂ ਫਿਰ ਤੁਹਾਨੂੰ 1600 ਕਰੋੜ ਰੁਪਏ ਦੇਣ ਦੀ ਕੀ ਲੋੜ ਹੈ? 12,000 ਕਰੋੜ ਰੁਪਏ ਤਾਂ ਆਲਰੇਡੀ ਪਿਆ। ਇਹਦਾ ਮਤਲਬ 12, ਤੁਸੀਂ 13.5 ਦੀ ਗੱਲ ਕਰ ਰਹੇ ਹੋ ਤਾਂ 12 ਹੈਗਾ, ਇਹ 12 ਵੰਡਾ ਦਿਓ ਪਹਿਲਾਂ। ਸੋ ਇਹ ਜਿਹੜੀਆਂ ਲੋਕਾਂ ਨੂੰ ਬੇਵਕੂਫ ਬਣਾਉਣ ਦੀਆਂ ਗੱਲਾਂ ਨਾ ਦੋਨੋਂ ਸਰਕਾਰਾਂ ਕਰ ਰਹੀਆਂ, ਹੁਣ ਲੋਕਾਂ ਨੇ ਬੇਵਕੂਫ ਬਣਨਾ ਨਹੀਂ ਹੈ। ਅੱਜ ਦੀ ਜਿਹੜੀ ਰਾਹਤ ਹੈ, ਮੈਨੂੰ ਇੱਕ ਕਹਾਵਤ ਯਾਦ ਆ ਗਈ, ਕਿਸੇ ਨੇ ਕਿਹਾ ਕਿ ਊਠ ਦੇ ਮੂੰਹ 'ਚ ਜੀਰਾ, ਊਠ ਦਾ ਮੂੰਹ ਐਡਾ ਵੱਡਾ ਹੈ, ਉਹਦੇ 'ਚ ਇੱਕ ਜ਼ੀਰੇ ਦਾ ਤਿਨਕਾ ਰੱਖ ਦਿਓ ਤਾਂ ਉਹ ਲੱਭਿਆ ਨਹੀਂ ਥਿਆਉਂਦਾ। ਸੋ ਕਹਿਣ ਦਾ ਭਾਵ 1600 ਕਰੋੜ ਰੁਪਏ ਦੀ ਰਾਹਤ, ਮੈਨੂੰ ਲੱਗਦਾ ਸੀ ਅੱਜ ਪੰਜਾਬੀਆਂ ਨੂੰ ਦਾ ਦਿਲ ਜਿੱਤ ਲੈਣਾ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਹੁੰਦਾ ਪੋਲੀਟੀਕਲ ਬੰਦਿਆਂ ਨੂੰ। ਅੱਜ ਕੁਛ ਐਸੀ ਕੋਈ ਰਾਹਤ ਦੇ ਕੇ ਜਾਏਗਾ ਕਿ ਲੋਕ ਕਹਿਣਗੇ ਕਿ ਕਮਾਲ ਕਰਤਾ।
ਸਾਡੇ ਤੇ ਤਾਂ 4.5 ਲੱਖ ਕਰੋੜ ਰੁਪਏ ਦਾ ਕਰਜ਼ਾ, ਅਸੀਂ ਤਾਂ ਪੈਕੇਜ ਵੀ ਮੰਗ ਰਹੇ ਹਾਂ, ਕਿੱਥੋਂ ਦੇਵਾਂਗੇ ਪੈਸੇ? ਹਾਲਾਤ ਇੰਨੇ ਮਾੜੇ ਹੈ। 1988 ਦੇ ਵਿੱਚ ਜਦੋਂ ਇਸ ਤੋਂ ਪਾਣੀ ਅੱਧਾ ਆਇਆ ਸੀ, ਅੱਜ ਕਿਸੇ ਅਖਬਾਰ ਦੀ ਫਰੰਟ ਪੇਜ ਦੀ ਜਿਹੜੀ ਫੋਟੋ ਆ ਉਹ ਘੁੰਮ ਰਹੀ ਹੈ, ਜਿਹਦੇ 'ਚ ਸਵਰਗੀ ਰਾਜੀਵ ਗਾਂਧੀ ਦੀਆਂ 4 ਫੋਟੋਆਂ ਲੱਗੀਆਂ। 1 ਅਰਬ ਰੁਪਇਆ ਦਿੱਤਾ ਸੀ। ਅਗਰ 1 ਅਰਬ ਰੁਪਏ ਦਾ ਤੁਸੀਂ ਬੈਂਕ ਦੀ FD ਦੇ ਹਿਸਾਬ ਨਾਲ ਨੋਮੀਨਲ ਵਿਆਜ ਲਾ ਲਓ ਤਾਂ ਅੱਜ ਉਹ 2500 ਕਰੋੜ ਰੁਪਇਆ ਬਣਦਾ ਹੈ। 1200 ਕਰੋੜ ਰੁਪਇਆ ਮਿਸਟਰ ਜਾਖੜ CLP leader ਸੀ, ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸਨ, ਮੁਕਤਸਰ ਮਲੋਟ ਇੱਧਰ ਪਾਣੀ ਆਇਆ ਹੋਇਆ ਸੀ ਥੋੜਾ, 1200 ਕਰੋੜ ਰੁਪਏ ਦੀ ਰਾਹਤ ਦਿੱਤੀ ਸੀ। ਐਲਾਨ ਨਹੀਂ ਕਰਕੇ ਗਏ ਸੀ, ਨਾ ਹੀ ਹੈਲੀਕਾਪਟਰ ਤੇ ਮਨਮੋਹਨ ਸਿੰਘ ਜੀ ਘੁੰਮੇ ਸਨ, ਪਤਾ ਵੀ ਨਹੀਂ ਲੱਗਿਆ ਕਿੱਥੇ 1200 ਕਰੋੜ ਰੁਪਏ। ਸੋ 1600 ਕਰੋੜ ਦਾ ਤਾਂ ਪਤਾ ਵੀ ਨਹੀਂ ਲੱਗਣਾ ਬ੍ਰਦਰ। 4.5 ਲੱਖ ਏਕੜ ਤਾਂ ਕਹਿੰਦੇ ਜ਼ਮੀਨ ਪ੍ਰਭਾਵਿਤ ਹੈ। 2.5 ਲੱਖ ਕਹਿੰਦੇ ਅੱਜ ਮੇਰੇ ਖਿਆਲ ਸ਼ਾਇਦ ਤੁਹਾਡੇ ਅਖਬਾਰ 'ਚ ਹੀ ਲੱਗਿਆ, ਤੁਹਾਡੇ 2.5 ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਨੇ। ਅੱਜ ਲੱਖ ਰੁਪਏ ਦਾ ਪਸ਼ੂ ਆਉਂਦਾ। ਜ਼ਮੀਨਾਂ ਦੇ ਵਿੱਚ ਸਿਲਟ ਜੰਮ ਗਈ, ਉਹਨੂੰ ਚੱਕਣਾ ਹੈ, ਤੇਲ ਲੱਗੇਗਾ, ਪੈਸਾ ਲੱਗੇਗਾ, ਟਰੈਕਟਰ ਲੱਗੇਗਾ, ਦਿਹਾੜੀਆਂ ਲੱਗਣਗੀਆਂ, ਮੋਟਰਾਂ ਮੱਚ ਗਈਆਂ ਜਿਹੜੀਆਂ ਮੋਟਰਾਂ ਖੇਤਾਂ ਦੇ ਵਿੱਚ ਲੱਗੀਆਂ ਸੀ, ਨਲਕੇ ਬੈਠ ਗਏ ਨੇ ਜਿਹੜੇ ਪਾਣੀ ਪੀਣ ਵਾਲੇ ਸਨ, ਘਰ ਮਕਾਨ ਢਹਿ ਗਏ ਨੇ, ਔਰ ਹਜੇ ਤਾਂ ਪਤਾ ਹੀ ਨਹੀਂ ਕਿ ਕੀ ਕੁਛ ਹੋਰ ਬਰਬਾਦੀ। ਮੈਂ ਇੱਕ ਉਦਾਹਰਨ ਦੇ ਰਿਹਾ ਸੀ, ਮੈਂ ਜੀਰਾ ਹਲਕੇ 'ਚ ਗਿਆ ਸੀਗਾ ਥੋੜੇ ਦਿਨ ਪਹਿਲਾਂ, ਮੈਂ ਤੇ ਭੂਪੇਸ਼ ਬਘੇਲ ਜੀ, 4-4 ਫੁੱਟ ਪਾਣੀ ਸੀਗਾ। ਜਦੋਂ ਅਸੀਂ ਘਰੇ ਗਏ ਸਾਰਾ ਪਰਿਵਾਰ ਕੋਠੇ ਤੇ ਬੈਠਾ।
ਹਜੇ ਤੱਕ ਘਰਾਂ ਦੇ ਹਾਲਾਤ ਕਿਉਂਕਿ ਜਿਉਂ-ਜਿਉਂ ਅੱਗੇ ਧੁੱਪ ਪੈਣੀ ਆ ਹੋਰ ਖਰਾਬ ਹੋਣੇ ਨੇ,
ਉਦੋਂ ਤਾਂ ਫਟ ਜਾਣੇ ਆ, ਉਹ ਬੈਠ ਜਾਣੇ ਆ, ਕਿਉਂਕਿ ਜ਼ਮੀਨ ਨੇ ਠੀਕ ਹੋਣਾ ਤੇ ਉਹ ਥੱਲੇ ਨੂੰ ਹੋਰ ਧੱਸ ਜਾਣਾ। ਤੇ ਜਦੋਂ ਮੈਂ ਉਹ ਥੱਲੇ ਉਤਰਿਆ ਇਹ ਵਿਚਾਰੇ, ਮੈਂ ਆਖਿਆ, ਕਹਿੰਦੀ ਜੀ ਸਾਰਾ ਫਰਿੱਜ ਸੜ ਗਿਆ, ਮੋਟਰ ਸੜ ਗਈ, ਨਲਕਾ ਬੈਠ ਗਿਆ, ਪਾਣੀ ਨਹੀਂ ਹੈ, ਬੁਰੇ ਹਾਲ ਹੈ। ਉਹ ਕਹਿੰਦੇ, ਮੈਂ ਆਖਿਆ ਕਿੰਨੀ ਜ਼ਮੀਨ ਹੈ? ਕਹਿੰਦੀ 2 ਕਿੱਲੇ, 3 ਏਕੜ ਠੇਕੇ ਤੇ ਲਈ ਸੀ। ਮੈਂ ਕਿੰਨਾ ਠੇਕਾ ਸੀ? ਕਹਿੰਦੇ 80,000 ਰੁਪਇਆ।
ਉਹ ਵੀ ਗਿਆ।
ਹੁਣ ਉਹ 80,000 ਦੇ ਹਿਸਾਬ ਨਾਲ ਕਿ 70,000 ਰੁਪਏ ਨਾਲ ਉਹ ਪੈਸੇ ਭਰਨੇ ਪੈਣਗੇ ਤਿੰਨਾਂ ਦੇ, ਦੋਵਾਂ ਦੀ ਆਪਦੀ ਫਸਲ ਦੇਤੀ। ਜਿਹੜਾ ਮਾਰਜਨਲ ਕਿਸਾਨ ਹੈ ਉਹਨੂੰ ਕੋਈ ਵਿਆਹ, ਉਹਨੂੰ ਜਿਹੜਾ ਆੜ੍ਹਤੀ ਉਹ ਵੀ ਪੈਸੇ ਨਹੀਂ ਦਿੰਦਾ, ਕਿਉਂਕਿ ਉਹਦੇ ਤੇ ਕਰਜ਼ ਹੀ ਜ਼ਿਆਦਾ ਹੁੰਦਾ। ਉਹ ਕਹਿੰਦਾ ਫਸਲ ਲਿਆ ਸਿੱਟ ਤੇ ਫਿਰ ਤੈਨੂੰ ਥੋੜਾ ਜਿਹਾ। ਕੁੜੀ ਦਾ ਵਿਆਹ 22 ਤਰੀਕ ਨੂੰ ਹੈ, ਮੈਂ ਕੁਛ ਥੋੜੀ ਜਿਹੀ ਤਿਲ ਫੁੱਲ ਬੇਟਾ ਮਦਦ ਕਰਿਆ ਸੀ, ਜਮਾਂ ਮਾਤਰ ਨਾ ਮਾਤਰ। ਸੋ ਉਹ ਸੁਸਾਈਡ ਕਰੂਗਾ, ਹੋਰ ਕੀ ਕਰੇਗਾ? ਕੁੜੀ ਵਿਆਹੀ ਨਹੀਂ ਜਾਣੀ, ਕਿਸੇ ਨੇ ਪੈਸੇ ਦੇਣੇ ਨਹੀਂ, ਕਿਉਂਕਿ ਆੜ੍ਹਤੀਆ ਤਦ ਪੈਸੇ ਦਿੰਦਾ ਉਹਨੂੰ ਪਤਾ ਵੀ ਗਾਂਹ ਫਸਲ ਆਉਣ ਵਾਲੀ ਹੈ। ਫਸਲ ਕਣਕ ਦੀ ਵੀ ਬਿਜਾਈ ਹੋਊਗੀ ਕਿ ਨਹੀਂ ਹੋਊਗੀ ਰੱਬ ਨੂੰ ਪਤਾ ਹੈ।
ਇਹ ਤਾਂ ਹੋਰ ਵੀ ਹਾਲਾਤ ਵੱਧ ਸਕਦੇ ਨੇ, ਪਤਾ ਨਹੀਂ ਕਿੰਨੀ ਨੇ ਹਜੇ।
ਮੈਂ ਕਹਿੰਦਾ ਕਿ ਇੱਕ ਉਦਾਹਰਨ ਦਿੱਤੀ ਹੈ ਜਨਾਬ ਤੁਹਾਨੂੰ। ਐਵੇਂ ਇੱਕ ਪਿੰਡ ਹੈ ਹਬੋਰ ਦੇ ਵਿੱਚ, ਜਿੱਥੋਂ ਦੇ ਮਾਨਯੋਗ BJP ਦਾ ਪ੍ਰਧਾਨ ਹੈ, ਉੱਥੇ ਪਾਣੀ ਦਾ ਲੈਵਲ ਉਤਲਾ ਥੱਲੜਾ ਰਲ ਗਿਆ, ਪਾਣੀ ਪੀਣ ਨੂੰ ਪਾਣੀ ਹੈ ਨਹੀਂ। ਤੁਸੀਂ ਮੈਨੂੰ ਦੱਸੋ, ਜਿਹੜੇ ਪਿੰਡ ਦਾ ਪਾਣੀ ਉਤਲਾ ਥੱਲੜਾ ਰਲ ਗਿਆ ਥੱਲੜਾ, ਉਹਦਾ ਪਾਣੀ ਦੇ ਹਾਲਾਤ ਕੀ ਹੈ? ਜ਼ਮੀਨ ਬਰਬਾਦ, ਵਾਟਰ ਲੌਗਿੰਗ ਹੋ ਗਈ। ਇਹਦਾ ਕਾਰਨ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ, ਮੈਂ ਕਰਨੀਆਂ ਨਹੀਂ ਚਾਹੁੰਦੀਆਂ ਸੀ। ਇਹ ਤਾਂ ਪ੍ਰਧਾਨ ਮੰਤਰੀ ਜੀ ਆ ਗਏ, ਮੈਂ ਪਹਿਲਾਂ ਰਾਹਤ ਕਾਰਜ ਔਰ ਇਹ ਨਿਬੇੜ ਲੈਂਦੇ, ਫਿਰ ਗੱਲਾਂ ਕਰਨੀਆਂ ਸੀ। ਇਹ ਮੈਨ ਮੇਡ ਡਿਜ਼ਾਸਟਰ ਹੈ।
ਇਹ ਕਿਉਂ ਲੱਗ ਰਿਹਾ ਬਾਰੀ ਬਾਰੀ? ਮੈਂ ਪੁੱਛਣਾ ਸੀ, ਤੁਸੀਂ ਆਪ ਹੀ ਜ਼ਿਕਰ ਕਰਤਾ, ਕਿਉਂ ਲੱਗ ਰਿਹਾ ਹੈ?
ਸਰ, ਸਰਕਾਰਾਂ ਨੇ ਕਦੇ ਦਰਿਆਵਾਂ ਦੀ ਖੁਦਾਈ ਨਹੀਂ ਕੀਤੀ, ਜਿਹਨੂੰ ਖਾਲੀ ਦਾ ਕਹਿੰਦੇ ਹੈ ਜਾਂ ਪੱਟੀ ਦਾ ਕਹਿੰਦੇ ਹੈ। ਦਰਿਆ ਦੇ ਵਿੱਚ ਸਿਲਟ ਜੰਮ ਗਈ ਹੈ, ਉਹਨਾਂ ਦਾ ਲੈਵਲ ਉੱਚਾ ਹੋ ਗਿਆ ਹੈ। ਜਿਵੇਂ ਤੁਸੀਂ ਵੇਖਿਆ ਹੋਣਾ ਸੁਲਤਾਨਪੁਰ ਵਾਲਾ ਜਿਹੜਾ ਪੁਲ ਹੈ, ਉਹ ਕਹਿੰਦੇ ਜੀ ਇਹਨਾਂ ਦੀ ਪਟਾਈ ਨਹੀਂ ਹੋਈ। ਜਦੋਂ ਪਟਾਈ ਨਹੀਂ ਹੁੰਦੀ, ਪਾਣੀ ਘੱਟ ਰਹਿੰਦਾ, ਜੇ ਪਟਾਈ ਹੋਵੇ ਤਾਂ ਪਾਣੀ ਫਲੋ ਨਾਲ ਲੰਘਦਾ। ਸੋ ਪਟਾਈ ਨਹੀਂ ਹੋਈ, ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ ਮਾਲਕੀ ਸੀਗੀਆਂ ਉਹ ਉੱਚੀਆਂ, ਉਹ ਨੀਵੀਆਂ ਹੋ ਗਈਆਂ, ਦਰਿਆ ਉੱਚੇ ਹੋ ਗਏ। ਹੁਣ ਦਰਿਆ ਜਦੋਂ ਪਾਣੀ ਆਉਂਦਾ, ਇਹ ਆਇਆ, ਦਰਿਆ ਆਪਣਾ ਮੂੰਹ ਬਣਾਉਂਦਾ ਜਾਂਦਾ ਉਧਰ ਨੂੰ ਜਿੱਧਰ ਨੂੰ ਕਰਦਾ, ਜਿੱਧਰ ਨੂੰ ਉਹ ਮੂੰਹ ਬਣਾ ਲੈਂਦਾ ਦਰਿਆ, ਉਧਰ ਤਬਾਹੀ ਕਰ ਦਿੰਦਾ। ਨਾ ਫਿਰ ਪੁਲ ਬੰਦ ਬਚਦਾ, ਨਾ ਕੋਈ ਧੁੱਸੀ ਬੰਨ ਬਚਦਾ, ਨਾ ਕੋਈ ਮਕਾਨ ਬੰਦ ਹੈ, ਨਾ ਕੋਈ ਹੋਰ ਚੀਜ਼ ਬਣਦੀ। 3000 ਕਰੋੜ ਰੁਪਇਆ, ਪਿੱਛੇ ਜਿਹੇ ਆਰਟੀਕਲ ਆਇਆ ਸੀਗਾ, ਕਾਹਨ ਸਿੰਘ ਪੰਨੂ ਨੇ ਲਿਖਿਆ ਸੀ, ਜਿਹੜਾ ਇਰੀਗੇਸ਼ਨ ਦਾ ਪ੍ਰਿੰਸੀਪਲ ਸੈਕਟਰੀ ਰਿਹਾ। ਉਹ ਕਹਿੰਦਾ 3000 ਕਰੋੜ ਰੁਪਇਆ ਸਾਨੂੰ ਕੇਵਲ ਚਾਹੀਦਾ ਹੈ ਜੇ ਅਸੀਂ ਸਾਰੇ ਇਹਨਾਂ ਦੀ ਸਫਾਈ ਕਰ ਸਕੀਏ, ਇਹਨਾਂ ਨੂੰ ਖਾਲ ਸਕੀਏ ਜਾਂ ਪਟਾਈ ਕਰ ਸਕੀਏ, ਤਾਂ ਜੋ ਸਿੱਧੇ ਬਣਾ ਲਈਏ ਜਿੱਧਰ ਨੂੰ ਹੈਗਾ। ਡਰੇਨੇਜ ਜਿਹੜੀ ਸਾਡਾ ਡਿਪਾਰਟਮੈਂਟ ਹੈਗਾ, ਜਿਹੜਾ ਇਹ ਕਹਿੰਦੇ 200 ਕਿੰਨੇ 200 ਕਰੋੜ ਰੁਪਇਆ ਜਿਹੜਾ ਮੰਤਰੀ ਕਹੀ ਜਾਂਦਾ ਇਹਨਾਂ ਦਾ,
ਉਹ ਮੈਂ ਉਹ ਕਹਿਣ ਲੱਗਾ ਸੀ ਵੀ ਉਹ ਤਾਂ ਕਹਿੰਦੇ ਵੀ ਅਸੀਂ ਇਹਨਾਂ ਤੇ ਖਰਚ ਤੇ ਆ, ਕਹਿੰਦੇ ਘੱਗਰ ਤਾਈਓ ਨਹੀਂ ਟੁੱਟਿਆ ਕਹਿੰਦੇ।
ਟੈਂਡਰ ਹੀ ਨਹੀਂ ਲੱਗੇ। ਘੱਗਰ ਕੋਈ ਖਾਲ ਤਾਂ ਹੋਣਾ ਇੱਕ ਅੱਧਾ। ਤੁਹਾਨੂੰ ਡਰੇਨੇਜ 'ਚ ਕਿਸੇ ਲੈ ਕੇ ਤੁਸੀਂ ਜਾਓ ਨਾ, ਆਪਦਾ ਮਾਈਕ ਕੈਮਰਾ ਲੈ ਕੇ, ਨਹੀਂ ਮੈਂ ਆ ਜਾਊਂਗਾ ਤੁਹਾਡੇ ਨਾਲ, ਤਾਂ ਡਰੇਨੇਜ 'ਚ ਵੜ ਜਾਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੜੇ ਡਰੇਨੇਜ ਦੀ ਸਫਾਈ ਵਧੀਆ। 25% ਨੁਕਸਾਨ ਹੋਇਆ ਨਾ ਸੀ, 75 ਨਹੀਂ ਹੋਣਾ ਸੀ। ਫੇਰ ਤੁਸੀਂ ਕਿਸੇ ਨੂੰ ਅਲਾਰਮ ਨਹੀਂ ਦਿੱਤਾ, ਤੁਸੀਂ ਕਿਸੇ ਨੂੰ ਇਤਲਾਹ ਨਹੀਂ ਦਿੱਤੀ, ਕੋਈ ਹੋਕਾ ਨਹੀਂ ਦਿੱਤਾ ਵੀ ਅੱਜ ਅਸੀਂ ਪਾਣੀ ਛੱਡਣ ਲੱਗੇ ਹਾਂ, ਬੀ ਅਵੇਅਰ। ਰਾਤ ਨੂੰ ਪਾਣੀ ਛੱਡਤਾ, ਲੋਕ ਰੋਡ ਤੇ ਸਾਰੇ ਦੇ ਸਾਰੇ ਡਬੋ ਤੇ। ਤੁਹਾਡੇ ਕੋਲ ਕਿਸ਼ਤੀ ਨਹੀਂ ਹੈ, ਤੁਹਾਡੇ ਕੋਲ ਸਮਾਨ ਨਹੀਂ ਹੈ, ਕੋਈ ਸੱਲਾ ਨਹੀਂ ਹੈ। ਤਾਂ ਜੇ ਆ ਸਾਡੀਆਂ ਸੰਸਥਾਵਾਂ ਨਾ ਹੁੰਦੀਆਂ, ਡੇਰੇ ਬਾਬੇ, ਕਾਰ ਸੇਵਾ ਵਾਲੇ, ਸਾਡੇ ਆ ਕਲਾਕਾਰ ਭਰਾ, ਕ੍ਰਿਕਟਰ, ਖਿਡਾਰੀ ਤੇ ਆਮ ਲੋਕ, ਤਾਂ ਫਿਰ ਪੰਜਾਬ ਤਾਂ ਖਤਮ ਹੋ ਗਿਆ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਇਹ 1600 ਕਰੋੜ ਰੁਪਈਆ ਇਹ ਨਾ ਮਾਤਰ ਹੈਗਾ। ਇਹਦੇ ਤੇ ਅਜੇ ਚਰਚਾ ਕਰਨੀ ਬਾਕੀ ਹੈ, ਕਰਾਂਗੇ ਕਿਸੇ ਦਿਨ ਬਾਟ ਕੇ ਕਿ ਭਾਖੜਾ ਦਾ ਦਰ ਕਿੱਡਾ ਸੀ, ਤੁਸੀਂ ਪਾਣੀ ਛੱਡਿਆ ਕਿਉਂ ਨਹੀਂ ਪਹਿਲਾਂ?
ਪਰ ਇਹ
ਪੌਂਗ ਡੈਮ ਨੂੰ ਕੌਣ ਚਲਾਉਂਦਾ ਹੈ? ਕੇਂਦਰ ਸਰਕਾਰ। ਭਾਖੜਾ ਨੂੰ ਕੌਣ ਚਲਾ ਰਿਹਾ ਹੈ? ਕੇਂਦਰ ਸਰਕਾਰ ਦੇ ਨੁਮਾਇੰਦੇ। ਚੇਅਰਮੈਨ BBMB ਦਾ ਕੌਣ ਹੈ? ਪੰਜਾਬ ਸਰਕਾਰ ਨਾਲ। ਪੰਜਾਬ ਭਗਵੰਤ ਮਾਨ ਉੱਥੇ ਉਹ ਤਾਂ ਚੱਕਣ ਚਲੇ ਗਏ ਜਿਹੜਾ ਡੰਡਾ ਜਿਹਾ ਹੁੰਦਾ ਹੈ। ਹੁਣ CSF ਨੂੰ ਨਹੀਂ ਰੋਕਿਆ, ਹੁਣ ਕਿਉਂ ਛੱਡਣ ਦਿੱਤੇ? ਉਧਰੋਂ ਰਾਜਸਥਾਨ ਨੇ ਪਾਣੀ ਲੈਣਾ ਬੰਦ ਕਰਤਾ।
ਹਜੇ ਪਤਾ ਨਹੀਂ ਇਹਦੇ ਚੋਂ ਕੀ ਕੀ ਨਿਕਲਣਾ ਹੈ। ਇੰਡਸ ਦਾ ਪਾਣੀ ਆਇਆ ਇੱਥੇ ਕਿ ਨਹੀਂ ਆਇਆ, ਉਹ ਕਿੱਥੇ ਗਿਆ, ਕਿੱਧਰ ਜਾਣਾ ਸੀ, ਕਿਵੇਂ ਜਾਣਾ ਸੀ। ਸੋ ਅਗਰ ਇਹ ਵੇਲੇ ਨਾਲ ਸਭ ਕੁਝ ਕੀਤਾ ਜਾਂਦਾ ਤਾਂ ਸ਼ਾਇਦ ਇਹ ਐਡਾ ਵੱਡਾ ਨੁਕਸਾਨ ਨਹੀਂ ਹੋਣਾ ਸੀਗਾ।
ਮਾਰ ਘੱਟ ਹੁੰਦੀ। ਇਹਦੇ 'ਚ ਇੱਕ ਚੀਜ਼ ਹੋਰ ਕੀ, ਜਿਵੇਂ ਤੁਸੀਂ ਅੱਜ ਪਹਿਲਾਂ ਜ਼ਿਕਰ ਕਰਿਆ, ਕਿਉਂਕਿ ਕੱਲ੍ਹ ਜਦੋਂ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ 20,000 ਏਕੜ ਦੇਵਾਂਗੇ, ਉਦੋਂ ਵੀ ਤੁਸੀਂ ਜ਼ਿਕਰ ਕਰਿਆ ਵੀ ਖਰਚਾ ਬਹੁਤ ਆਊਗਾ। ਤੁਹਾਡੇ ਅਕੋਰਡਿੰਗ ਕੀ ਲੱਗਦਾ ਵੀ ਕੀ ਆਖਰ ਕੇਂਦਰ ਐਲਾਨ ਕਰਦਾ ਜਿਹਦੇ ਨਾਲ ਇਹ ਹੈ ਵੀ ਚਲੋ ਮੁੜ ਵਸੇਬਾ ਤਾਂ ਇੱਕ ਟਾਈਮ ਨਾਲ ਹੁੰਦਾ, ਪਰ ਫਿਰ ਵੀ ਲੋਕਾਂ ਨੂੰ ਥੋੜ੍ਹੀ ਰਾਹਤ ਹੋ ਜਾਂਦੀ, ਐਂ ਲੱਗਦਾ ਉਹਨਾਂ ਨੂੰ ਵੀ ਚਲੋ ਜੇ ਸਾਡਾ ਖਰਾਬ ਹੋਇਆ ਤਾਂ ਅਸੀਂ ਕਿਤੇ ਦੁਬਾਰੇ ਪੈਰਾਂ ਸਿਰ ਹੋ ਸਕਦੇ ਹਾਂ।
ਤੁਹਾਡੀ ਗੱਲ, ਤੁਸੀਂ ਲੋਕਾਂ ਦਾ ਚੈਨਲ ਹੈ, ਆਮ ਲੋਕਾਂ ਸੁਣਦੇ ਆ, ਤੁਹਾਨੂੰ ਪਿੰਡਾਂ ਦੇ ਸੁਣਦੇ ਆ। ਮੈਂ ਇਹ ਬੇਨਤੀ ਕਰਦਾ ਘੱਟੋ ਘੱਟ 50 ਨਹੀਂ ਅਦਰਵਾਈਜ਼ ਲੱਖ ਰੁਪਏ। ਤੁਸੀਂ ਮੈਨੂੰ ਕਹੋ ਜਿਹੜਾ ਝੋਨਾ ਪਲਿਆ ਪਿਆ ਉਹ ਅੱਜ 70-80 ਹਜ਼ਾਰ ਦਾ ਵਿਕਣਾ ਸੀ, 90-90 ਮਣ ਝੋਨਾ ਹੁੰਦਾ ਹੈ, ਪੂਰਾ ਭਾਅ ਦੇ ਕੈਲਕੂਲੇਸ਼ਨ ਲਾ ਲਓ, ਉਹ ਗਿਆ, ਖਤਮ ਹੋ ਗਈ। ਹੁਣ ਉਹਨੂੰ ਵੱਢਣਾ ਹੈ, ਉਹਨੂੰ ਸਾਫ਼ ਕਰਨਾ ਹੈ, ਫਿਰ ਉਹ 'ਚ ਸਿਲਟ ਜੰਮ ਗਈ ਹੈ 3-3 ਫੁੱਟ,
ਉਹ ਗੱਲ ਹੀ ਕਰਨੀ।
ਉਹਦੇ ਵਾਸਤੇ ਤੇਲ ਚਾਹੀਦਾ, ਕਿੰਨੇ ਲੀਟਰ ਤੇਲ ਲੱਗੂਗਾ ਇਹ ਰੱਬ ਜਾਣਦਾ ਹੈ। ਉਹਦਾ ਕੀ ਬਣੇਗਾ ਉਹਨੂੰ ਫਿਰ ਉਹ ਚੱਕੂਗਾ, ਦਿਹਾੜੀਆਂ ਲੱਗਣੀਆਂ, ਫਿਰ ਉਹਦੇ 'ਚ ਕਣਕ ਬੀਜੀ ਜਾ ਸਕਦੀ ਹੈ, ਫਿਰ ਉਹਨੂੰ ਪੈਸੇ ਵਿਆਜ ਤੇ ਮਿਲਣੇ ਹੈ ਦੁਬਾਰੇ। ਫਿਰ 1.5 ਰੁਪਈਏ ਸੈਂਕੜੇ ਦਾ ਆੜ੍ਹਤੀਏ ਦਾ ਵਿਆਜ ਚੱਲ ਪੈਂਦਾ ਨਾਲ ਦੀ ਨਾਲ। ਜਿਹੜਾ ਹੋਰ ਲੈ ਕੇ ਆਊਗਾ ਉਹ ਲੱਖ ਰੁਪਈਆ, ਲੱਖ ਰੁਪਈਏ ਤੇ ਬਾਈ ਜੀ 1500 ਰੁਪਈਏ ਦਾ ਮਹੀਨੇ ਦਾ ਵਿਆਜ ਪੈਣ ਲੱਗ ਪਿਆ।
ਪਰ ਇਹਦੇ 'ਚ ਜਦੋਂ
ਸੋ ਮੇਰੇ ਕਹਿਣ ਦਾ ਮਤਲਬ ਹੈ ਘੱਟੋ ਘੱਟ 50,000 ਨਹੀਂ ਤਾਂ ਲੱਖ ਰੁਪਇਆ। ਪਸ਼ੂ ਹੈ ਜਿਹੜਾ ਅੱਜ ਗਾਂ ਤੇ ਮੱਝ ਹੈ ਜਿਹੜੀ ਮਰ ਗਈ ਹੈ, ਤੁਸੀਂ ਮੈਨੂੰ ਦੱਸ ਦਿਓ ਗਾਂ ਤੇ ਮੱਝ ਕਿਹੜੀ ਹੈ ਜਿਹੜੀ ਲੱਖ ਰੁਪਏ ਤੋਂ ਘੱਟ ਆਉਂਦੀ ਹੈ?
ਲੱਖ ਸਵਾ ਲੱਖ ਡੇਢ ਡੇਢ ਲੱਖ ਤੱਕ ਦਾ ਜਾਂਦਾ 8-9।
ਮੈਨੂੰ ਦੱਸ ਦਿਓ। ਅੱਜ 6,000 ਰੁਪਏ ਦੀ 1000 ਇੱਟ ਮਿਲਦੀ ਹੈ ਬ੍ਰਦਰ, ਜਿਹੜਾ ਘਰ ਢਹਿ ਗਿਆ ਉਹ 1.5 ਲੱਖ ਨਾਲ ਪੈ ਜਾਊਗਾ। 5 ਲੱਖ ਰੁਪਏ ਘੱਟੋ ਘੱਟ ਉਹਦਾ ਇੱਕ ਕਮਰਾ, ਰਸੋਈ ਤੇ ਉਹਦਾ ਬਾਥਰੂਮ ਬਣਾਉਣ ਵਾਸਤੇ। ਸੋ ਇਸ ਕਰਕੇ ਮੈਂ ਕਹਿੰਦਾ 20,000 ਕਰੋੜ is nothing, ਇਹ ਤਾਂ 1200 ਕਰੋੜ ਤੇ ਹੀ ਰਹਿ ਗਏ ਹੈ। ਉਹ ਕਹੀ ਜਾਂਦੇ ਇਹਨਾਂ ਕੋਲੇ 12,000 ਕਰੋੜ ਰੁਪਈਆ ਪਿਆ, ਇਹ ਕਹੀ ਜਾਂਦੇ ਉਹਦੀਆਂ ਸ਼ਰਤਾਂ ਹੈ ਨਹੀਂ, ਉਹ ਅਸੀਂ ਲਾ ਨਹੀਂ ਸਕਦੇ, ਉਹ ਤਾਂ ਤੁਹਾਡੇ ਕੋਲ ਹੀ ਪਿਆ। ਸੋ ਇਹ ਬਲੇਮ ਗੇਮ ਹੈ, ਇੱਕ ਦੂਜੇ ਤੇ ਸਿੱਟ ਰਹੇ ਆ ਦੋਵੇਂ ਜਾਣੇ।
ਵੜਿੰਗ ਸਾਹਿਬ, ਇੱਕ ਕਿਉਂਕਿ ਕੁਝ ਦਿਨ ਪਹਿਲਾਂ ਜਿਹੜੀ, ਚਲੋ ਇਹ ਤਾਂ ਜੇ ਕਹੀਏ ਕਿ ਸਿਆਸੀ ਤੌਰ 'ਤੇ ਵੀ ਕਿਤੇ ਨਾ ਕਿਤੇ ਫੈਸਲੇ ਰਹਿੰਦੇ ਨੇ ਜਦੋਂ ਕੋਈ ਇਹੋ ਜਿਹਾ ਫੈਸਲਾ ਆਉਂਦਾ ਹੈ। ਕੇਂਦਰ ਦੇ ਵੀ ਅਫਸਰ ਆਏ, ਪੰਜਾਬ ਦੇ ਅਫਸਰ ਵੀ ਸਾਰਾ ਦੌਰਾ ਕਰਕੇ ਆਏ। ਹੁਣੇ ਕੁਝ ਦਿਨ ਪਹਿਲਾਂ ਕੇਂਦਰ ਦੇ ਅਫਸਰਾਂ ਨਾਲ ਮੀਟਿੰਗ ਹੋਈ ਹੈ। ਰਿਟਰਨ 'ਚ ਵੀ ਸਰਕਾਰ ਨੇ ਦਿੱਤਾ ਹੋਣਾ ਵੀ ਕਿੰਨਾ ਸਾਨੂੰ ਚਾਹੀਦਾ, ਕਿਉਂਕਿ ਜਦੋਂ ਵੀ ਅਸੈਸਮੈਂਟ ਹੋਣੀ ਆ ਉਹ ਲਾਜ਼ਮੀ ਜਿਹੀ ਗੱਲ ਹੈ ਵੀ ਉਹ ਪੂਰਾ ਗ੍ਰਾਫ ਲਿਆ ਹੋਣਾ ਉਹਨਾਂ ਨੇ।
ਨਹੀਂ ਦੇਖੋ, ਪਹਿਲੀ ਗੱਲ ਤਾਂ ਬੇਵਕੂਫੀ ਸਰਕਾਰ ਦੀ ਇੰਨੀ ਹੈ, ਵਿਦਆਊਟ ਅਸੈਸਮੈਂਟ ਤੁਸੀਂ ਪੈਸੇ ਮੰਗ ਕਿਵੇਂ ਲਏ? 20,000 ਕਰੋੜ ਰੁਪਏ, ਹੋ ਸਕਦਾ 60,000 ਕਰੋੜ ਦਾ ਨੁਕਸਾਨ ਹੋਵੇ। ਕਿਸੇ ਕੋਲੇ ਕੋਈ ਗਿਰਦਾਵਰੀ ਕਰਨ ਦਾ ਟਾਈਮ ਨਹੀਂ ਮਿਲਿਆ, ਤੁਹਾਨੂੰ ਇਹ ਨਹੀਂ ਪਤਾ, ਤੁਹਾਨੂੰ ਮੈਨੂੰ ਇਹ ਨਹੀਂ ਪਤਾ। This is a ਅੰਦਾਜ਼ਾ, ਜਦੋਂ ਅਸੀਂ ਜਾਂਦੇ ਹਾਂ ਉਹ ਵੇਖਦੇ ਹਾਂ ਵੀ ਇੰਨਾ ਏਰੀਆ ਪ੍ਰਭਾਵਿਤ ਹੋਇਆ ਕਰੂ, ਅੰਕੜਾ ਐਗਜ਼ੈਕਟ ਪਤਾ ਹੀ ਨਹੀਂ ਤੁਹਾਨੂੰ।
ਤੁਹਾਨੂੰ ਪਤਾ ਹੀ ਨਹੀਂ ਕਿੰਨੇ ਹਜੇ ਤਾਂ 4-4 ਫੁੱਟ ਪਾਣੀ 5-5 ਹੈਗਾ, ਕਿੰਨੇ ਪਸ਼ੂ ਹੈ, ਕਿੰਨੇ ਪੁਲ ਟੁੱਟ ਗਏ, ਕਿੰਨਾ ਸਮਾਨ ਹੈ। ਇਹ ਵੀ ਵੇਗ ਆਈਡੀਆ। ਅਲਟੀਮੇਟਲੀ ਸਰਕਾਰ ਨਾਮ ਦੀ ਕੋਈ ਚੀਜ਼ ਪਰ ਪੰਜਾਬ ਦੇ ਵਿੱਚ ਹੈ ਨਹੀਂ ਹੈ।
ਕਾਂਗਰਸ ਵੀ ਲਗਾਤਾਰ ਜਾਰੀ ਹੈ, ਹੁਣ ਵੀ ਤੁਸੀਂ ਹਜੇ ਤੁਹਾਡੇ ਲਗਾਤਾਰ ਪ੍ਰੋਗਰਾਮ ਚੱਲ ਰਹੇ ਨੇ, ਅੱਗੇ ਦਾ ਕੀ ਲੱਗਦਾ, ਕੀ ਐਕਸ਼ਨ ਪਲਾਨ ਕੀ ਰਹਿਣ ਵਾਲਾ ਹੈ?
ਦੇਖੋ, ਅਸੀਂ ਆਪਦੇ ਲੋਕਾਂ ਨੂੰ ਇਹ ਗੱਲ ਕਹੀ ਹੈ, ਦੂਜੇ ਹਲਕਿਆਂ ਨੂੰ ਅਟੈਚ ਕੀਤਾ ਦੂਜੇ ਹਲਕਿਆਂ ਦੇ ਨਾਲ। ਅਸੀਂ ਕੋਈ ਐਵੇਂ ਕਹੀਏ ਅਸੀਂ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਕਿਉਂਕਿ ਸਰਕਾਰਾਂ ਵੈਸੇ ਬੇਸਿਕਲੀ ਪੂਰਾ ਉਤਰ ਸਕਦੀਆਂ, ਸਰਕਾਰਾਂ ਹੀ ਉਤਰਦੀਆਂ ਇਹੋ ਜਿਹੇ ਕੰਮ ਵਾਸਤੇ, ਤਾਂ ਹੀ ਸਰਕਾਰਾਂ ਬਣਾਈਆਂ ਹੁੰਦੀਆਂ ਕੁਦਰਤੀ ਆਫਤਾਂ ਨਾਲ ਨਜਿੱਠਣ ਨੂੰ। ਲੇਕਿਨ ਜੋ ਤਿਲ ਫੁੱਲ ਭੇਟਾ ਅਸੀਂ ਸਭ ਦੀ ਡਿਊਟੀ ਲਾਈ ਹੈ, ਕਿਸੇ ਦੀ ਜ਼ਮੀਨ ਫਸਲ ਬਚਾਵਾਂਗੇ, ਕਿਸੇ ਦਾ ਕੋਠਾ ਪਾਵਾਂਗੇ, ਕਿਸੇ ਨੂੰ ਮੌਕੇ 'ਤੇ ਰਾਹਤ ਦੇਵਾਂਗੇ, ਕਿਸੇ ਦੇ ਜਾਨਵਰਾਂ ਨੂੰ ਖਾਦ ਪਹੁੰਚਾਵਾਂਗੇ, ਕਿਸੇ ਦੇ ਵਿਆਹ ਵਾਸਤੇ ਕੋਈ ਮਦਦ ਕਰਾਂਗੇ। ਸੋ ਮੈਨੂੰ ਲੱਗਦਾ ਹਰੇਕ ਕਾਂਗਰਸੀ ਦਾ ਫਰਜ਼ ਬਣਦਾ ਹੈ, ਕਿਉਂਕਿ ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਪੰਜਾਬ ਨੂੰ ਪਿਆਰ ਕਰਦੇ ਹੈ, ਹਰੇਕ ਕਾਂਗਰਸੀ ਦਾ ਤੇ ਪੰਜਾਬੀ ਤਾਂ ਕਰ ਹੀ ਰਹੇ ਹੈ, ਕਾਂਗਰਸੀ ਦਾ ਹਰੇਕ ਦਾ ਫਰਜ਼ ਬਣਦਾ ਕਿ ਤਿਲ ਫੁੱਲ ਭੇਟਾ ਆਪਦੇ ਦਸਵਾਂ ਦਸੰਝ ਕੱਢ ਕੇ ਸਾਨੂੰ ਆਮ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਸੋ ਪੰਜਾਬ ਦੇ ਬਹੁਤ ਮੈਂ ਤਾਂ ਸਲਾਮ ਕਰਨਾ ਚਾਹੁੰਦਾ ਪੰਜਾਬੀਆਂ ਨੂੰ, ਕਮਾਲ ਕਰਤੀ ਪੰਜਾਬੀਆਂ ਨੇ। ਆ ਕਈ ਕਿਸੇ ਨੇ ਕਿਹਾ ਕਿ ਕਲਾਕਾਰਾਂ ਦੀਆਂ ਘੋਸ਼ਣਾਵਾਂ ਸੀਗੀਆਂ, ਯਾਰ ਤੁਸੀਂ ਤਾਂ ਘੋਸ਼ਣਾ ਵੀ ਨਹੀਂ ਕਰ ਸਕੇ। ਤਰਪਾਲ, ਜਿਹੜੀ ਤਰਪਾਲ ਹੁੰਦੀ ਹੈ, ਤਰਪਾਲ 1000 ਦੀ ਤਰਪਾਲ ਹੋਊ, 2000 ਦੀ ਹੋਊ, ਉਹ ਵੀ ਸਰਕਾਰ ਦੇ ਡਿਪਟੀ ਕਮਿਸ਼ਨਰਾਂ ਨੇ DFSCs ਜਿਹੜੇ ਹੁੰਦੇ ਆ, ਡਿਸਟ੍ਰਿਕਟ ਫੂਡ ਕੰਟਰੋਲਰ, ਉਹਨਾਂ ਤੋਂ ਮੰਗੀਆਂ ਵੀ ਸ਼ੈਲਰਾਂ ਤੋਂ ਲੈ ਕੇ ਦਿਓ। ਜਦੋਂ ਅਸੀਂ ਤਰਪਾਲਾਂ ਲੋਕਾਂ ਨੇ ਲਈਆਂ ਤਾਂ ਉਹਦੇ 'ਚ ਮੋਰੀਆਂ ਸਨ, ਉਹ ਕਹਿੰਦੇ ਇਹ ਤਾਂ ਪੁਰਾਣੀਆਂ। ਫੇਰ ਪਤਾ ਲੱਗਿਆ ਸਰਕਾਰ ਕੋਲੇ ਤਰਪਾਲ ਲੈਣ ਨੂੰ ਪੈਸੇ ਹੈ ਨਹੀਂ। ਸਰਕਾਰ ਨੇ ਬਿਸਕੁਟ ਵੰਡਦੀ ਨਜ਼ਰ ਆਏ ਮੈਨੂੰ ਕਈ ਮੰਤਰੀ, ਬਿਸਕੁਟ ਵੰਡਦੇ, ਫਿੱਟੇ ਮੂੰਹ ਇਹੋ ਜਿਹੀ ਸਰਕਾਰ ਦੇ। ਸ਼ਰਮ ਆਉਣੀ ਚਾਹੀਦੀ ਹੈ, ਅਸਤੀਫਾ ਦੇ ਦੇਣਾ ਚਾਹੀਦਾ। ਰਾਦਰ you don't go, ਨਹੀਂ ਜਿੱਥੋਂ ਮਰਜ਼ੀ ਲਿਆਓ। ਆ ਕਈ ਵਾਰੀ ਸਾਨੂੰ ਲੋਕ ਕਹਿੰਦੇ ਤੁਸੀਂ ਆਪਦੇ ਕੋਲੋਂ ਆਹ ਦਿੱਤਾ, ਫਲਾਂ ਦਿੰਦੇ ਹੋ, ਜਾਂ ਘੱਟ ਹੈ ਜਾਂ ਵੱਧ ਹੈ, ਪਰ ਐਟਲੀਸਟ ਕੁਛ ਦਿੰਦੇ ਤਾਂ ਹੈ। ਸਾਨੂੰ ਸ਼ਰਮ ਆਉਂਦੀ ਹੈ ਖਾਲੀ ਜਾਂਦਿਆਂ ਨੂੰ। ਜਦੋਂ ਤੁਸੀਂ ਜਾਂਦੇ ਹੋ, ਤੁਹਾਡੇ ਤੋਂ ਲੋਕ ਸਵਾਲ ਚੁੱਕਦੇ ਆ, ਕਹਿੰਦੇ ਯਾਰ ਕੀ ਪਾ ਕੇ ਗਿਆ ਤੂੰ ਲੰਗਰ 'ਚ, 5000 ਹੀ ਪਾ ਜਾ ਭਾਵੇਂ।
ਉਮੀਦ ਕਰਦੇ ਨੇ।
ਅਲਟੀਮੇਟਲੀ ਉਸ 5000 ਨਾਲ 50 ਬੰਦੇ ਲੰਗਰ 'ਚ ਰੋਟੀ ਖਾ ਲੈਣਗੇ ਇੱਕ ਦਿਨ ਦੀ, ਇੰਨਾ ਹੀ ਬੜਾ ਹੈ। ਸੋ ਕੰਟਰੀਬਿਊਟ ਸਮਥਿੰਗ, ਕੱਲੀਆਂ ਗੱਲਾਂ ਨਾਲ ਨਹੀਂ। ਮੈਂ ਇਹ ਗੱਲਾਂ ਤਾਂ ਕੀਤੀਆਂ ਕਿਉਂਕਿ ਅੱਜ ਇਹ ਹੋ ਗਿਆ। ਨਹੀਂ, ਮੈਂ ਇਹ ਗੱਲਾਂ ਨਹੀਂ ਕਰਨੀਆਂ ਸੀ ਕਿਉਂਕਿ ਮੈਂ ਕਿਸੇ ਨੂੰ ਨਹੀਂ ਕੋਸਣਾ ਚਾਹੁੰਦਾ, ਮੈਂ ਆਪਣੀ ਗੱਲ ਕਰਨਾ ਚਾਹੁੰਦਾ। ਪਰ ਇਹ ਮੈਨੂੰ ਉਹਨੇ ਦੱਸਣਾ ਪੈਣਾ ਕਿਉਂਕਿ 1600 ਕਰੋੜ ਰੁਪਈਆ ਉਹ ਕਹਿੰਦਾ ਫਲਾਂ ਕਰਤਾ, ਅਸੀਂ ਇੱਦਾਂ ਕਰਤਾ।
ਬੀਜੇਪੀ ਤਾਂ ਸ਼ਾਇਦ ਹੁਣ ਵੀ ਕਹੂਗੀ ਬਹੁਤ ਵੱਡੀ ਪੈਕੇਜ ਦਾ ਐਲਾਨ ਹੋ ਗਿਆ।
ਹੁਣ ਬੀਜੇਪੀ ਨੂੰ ਚਾਹੀਦਾ ਰਾਹਤ ਦੇਣੀ ਹੈ। ਪਹਿਲਾਂ ਤਾਂ ਵਿਆਜ ਬੰਦ ਕਰ ਦੇਣ 6 ਮਹੀਨੇ ਦਾ ਕਿਸਾਨਾਂ ਦਾ। ਮਾਰਜਨਲ ਜਿਹੜਾ ਕਿਸਾਨ ਆ 5 ਏਕੜ ਤੋਂ ਨੀਚੇ ਵਾਲਾ, ਉਹਦਾ 6 ਮਹੀਨੇ ਦਾ ਵਿਆਜ ਬੰਦ ਹੋ ਜਾਣਾ ਚਾਹੀਦਾ ਹੈ।
2.5 ਏਕੜ ਤੋਂ ਨੀਚੇ ਵਾਲੇ ਦੇ ਜਿਹੜਾ ਉਹਦੇ ਨਾਲ ਉਹਦੀ ਲਿਮਟ ਆ, ਉਹ ਉਡਾ ਦੇਣੀ ਚਾਹੀਦੀ, ਮਾਫ ਕਰ ਦੇਣੀ ਚਾਹੀਦੀ। ਜੇ ਅਸੀਂ 16 ਲੱਖ ਕਰੋੜ ਕਾਰਪੋਰੇਟਸ ਦਾ ਮਾਫ ਕਰ ਸਕਦੇ ਹਾਂ ਤੇ ਮਾਰਜਨਲ ਕਿਸਾਨ ਦਾ ਕਿਉਂ ਨਹੀਂ ਕਰ ਸਕਦੇ? ਉਹ ਬਚ ਜਾਏਗਾ। ਫੇਰ ਆ ਜਿਹੜੀਆਂ ਦਰਿਆ ਵਾਲੀਆਂ ਜ਼ਮੀਨਾਂ ਹੈ, ਇਹਨਾਂ ਤੇ ਹੁਣ ਬੈਂਕ ਲਿਮਿਟ ਨਹੀਂ ਦੇ ਰਹੇ, ਉਹ ਕਹਿੰਦੇ ਦਰਿਆ ਦੀ ਮਾਰ 'ਚ ਹੈ। ਇਹਨਾਂ ਨੂੰ ਅਕਵਾਇਰ ਕਰ ਲਓ ਤੁਸੀਂ, ਜ਼ਮੀਨਾਂ ਦਰਿਆ ਦੀਆਂ ਅਕਵਾਇਰ ਕਰ ਲਏ ਤੁਸੀਂ। ਭਾਰਤਮਾਲਾ ਕਰੀ ਜਾਂਦੇ ਹੋ, ਇਹ ਅਕਵਾਇਰ ਕਰ ਲਓ, ਕਿਸਾਨ ਕਿਤੇ ਹੋਰ ਲੈ ਲਓ, ਇਹਨੂੰ ਦਰਿਆ ਵਾਸਤੇ ਛੱਡ ਦਿਓ ਜਿੱਥੇ ਜਿੱਥੇ ਦਰਿਆ ਮਾਰ ਕਰਦਾ, ਤਾਂ ਜੋ ਇਹ ਰੋਜ਼ ਦਾ ਝੰਜਟ ਨਾ ਹੋਵੇ। ਔਰ ਇਹ ਦਿੱਲੀ ਦੀ ਦੇਣ ਆ ਜਿਹੜੇ ਨੈਸ਼ਨਲ ਹਾਈਵੇ ਹੈ ਨਾ, ਅਸੀਂ ਗਏ ਕਰਤਾਰਪੁਰ ਕੋਰੀਡੋਰ ਤੇ ਉੱਥੇ ਕਿਸੇ ਨੇ ਕਿਹਾ ਵੀ ਆਹ ਕੋਰੀਡੋਰ ਦੀ ਜਿਹੜੀ ਸੜਕ ਹੈ ਸਾਡੇ ਬਾਬੇ ਨਾਨਕ ਵਾਲੀ,
ਉੱਚੀ ਹੋਣੀ ਹੈ।
ਇਸ ਕਰਕੇ ਵੀ ਸਾਡਾ ਨੁਕਸਾਨ ਬਹੁਤ ਹੋ ਗਿਆ। ਮੈਂ ਕਿਹਾ ਉਹ ਕਿਵੇਂ? ਉਹ ਕਹਿੰਦੇ ਡਰੇਨੇਜ ਨਹੀਂ ਬਣਾਈ ਇਹਨਾਂ ਨੇ, ਉਹ ਜਾ ਕੇ ਅੱਗੇ ਬੰਨ ਲੱਗ ਗਿਆ ਵੀ, ਉਹ ਰੋਕ ਲੱਗ ਗਈ। ਇੱਕ ਨੈਚੁਰਲ ਲੈਂਡਸਲਾਈਡ ਹੈ, ਆਪਣੇ ਪਿੰਡਾਂ 'ਚ ਨਹੀਂ ਵੇਖਦੇ ਪਾਣੀ ਰੁੜ ਕੇ ਛੱਪੜ ਆ ਜਾਂਦਾ, ਤੁਸੀਂ ਛੱਪੜ ਭਰ ਦਿਓ, ਪਿੰਡ ਡੁੱਬ ਜਾਏਗਾ।
ਉਹ ਛੱਪੜ ਤੇ ਆ ਜਾਂਦਾ।
ਸੋ ਉੱਥੇ ਉਹਨਾਂ ਨੇ ਉਹ ਰੋਕ ਲਾਤੀਆਂ, ਕੋਈ ਡਰੇਨੇਜ ਸਿਸਟਮ ਨਹੀਂ, ਜਿੱਥੋਂ ਦੀ ਮਰਜ਼ੀ ਸੜਕ ਚੱਕਦੀ ਹੈ।
ਤਾਈਓ ਕਰਕੇ ਜ਼ਿਕਰ ਮੈਨ ਮਿਲਦਾ।
ਸੋ ਜਿਹੜਾ ਲੈਂਡਸਲਾਈਡ, ਨੈਚੁਰਲ ਲੈਂਡਸਲਾਈਡ ਸੀਗਾ, ਉਹ ਪੰਜਾਬ ਦਾ ਖਤਮ ਕਰਤਾ, ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਸੋ ਇਸ ਕਰਕੇ ਇਹ ਜਿਹੜੀਆਂ ਰੋਜ਼ ਦੀਆਂ ਰੋਜ਼ ਫਲੱਡ ਆਉਣੇ, ਪਿਛਲੇ ਸਾਲ ਵੀ ਆਏ ਸਨ, ਰੋਜ਼ ਘੱਗਰ ਦੇ ਟੁੱਟਣੇ, ਸੋ ਕਿੰਨਾ ਕੁ ਚਿਰ ਬਚਾਵਾਂਗੇ ਇਹਨੂੰ? ਸੋ ਇਹਦੇ ਵਾਸਤੇ ਸਰਕਾਰਾਂ ਨੂੰ ਪ੍ਰੋਪਰ ਬੰਦੋਬਸਤ ਕਰਨਾ ਚਾਹੀਦਾ, ਨਹੀਂ ਨੁਕਸਾਨ ਆਏ ਸਾਲ ਹੋਇਆ ਕਰੇਗਾ।
ਖੈਰ, ਪਾਲਿਸੀ ਤਾਂ ਬਣਾਉਣੀ ਪਊ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ ਉਹਦੇ 'ਚ ਕਿੰਨੇ ਵਾਰੀ ਆਖਰਕਾਰ ਜੇ ਕਹੀਏ, ਆਮ ਤੌਰ ਤੇ ਕਹਿ ਦਿੰਦੇ ਆ ਵੀ ਅਸੀਂ ਪੰਜਾਬੀ ਬਹੁਤ ਜਜ਼ਬੇ ਵਾਲੇ ਨੇ ਤੇ ਹੈਗੇ ਵੀ ਨੇ, ਪਰ ਇਹ ਜਦੋਂ ਤੱਕ ਇਹ ਚੀਜ਼ਾਂ ਨੂੰ ਲੈ ਕੇ ਅਸੈਸਮੈਂਟਾਂ ਸਰਕਾਰ ਕਰਕੇ ਕੋਈ ਹੱਲ ਨਹੀਂ, ਪੱਕੇ ਹੱਲ ਕਰਨੀ ਨਹੀਂ ਵਧਣਗੀਆਂ, ਨਹੀਂ ਹੋਊਗਾ। ਦੂਜੇ ਪਾਸੇ ਜਿਵੇਂ ਵੜਿੰਗ ਸਾਹਿਬ ਨੇ ਕਿਹਾ ਕਿ ਆਖਰ ਜਿਹੜੇ ਹਾਲਾਤ ਅੱਜ ਬਣੇ ਹੋਏ ਨੇ ਉਹਦੇ 'ਚ ਜੋ ਬੀਜੇਪੀ ਨੇ ਐਲਾਨ ਕਰਿਆ, ਉਮੀਦ ਤਾਂ ਬਹੁਤ ਵੱਡੀ ਸੀ ਕਿ ਆਖਰਕਾਰ ਲਗਾਤਾਰ ਉਰੇ ਦੇ ਬੀਜੇਪੀ ਦੇ ਆਗੂਆਂ ਨੇ ਵੀ ਬਹੁਤ ਜ਼ੋਰ ਲਾਇਆ ਹੋਇਆ ਸੀ, ਤਾਂ ਕੀ ਆਖਰਕਾਰ 1600 ਕਰੋੜ ਦੇ ਨਾਲ ਉਹਨਾਂ ਲੋਕਾਂ ਨੂੰ ਦੁਬਾਰੇ ਪੈਰੀਂ ਕਰਿਆ ਜਾ ਸਕਦਾ ਜਿਹਦੇ ਵਿੱਚ ਜੇ ਕਹੀਏ ਕਿ ਆਖਰ ਨੁਕਸਾਨ ਜਿੱਡਾ ਵੱਡਾ ਹੋ ਗਿਆ, ਬਹੁਤ ਔਖਾ ਹੈ, ਕਿਤੇ ਨਤੀਜੇ ਮਾੜੇ ਨਾ ਹੋਣ। ਇਹ ਖਦਸ਼ਾ ਜਿਵੇਂ ਵੜਿੰਗ ਹੋਰਾਂ ਨੇ ਜਤਾਇਆ, ਤਾਂ ਇਹ ਆਮ ਲੋਕਾਂ ਦੇ ਜ਼ਿਹਨ 'ਚ ਵੀ ਹੈ ਕਿ ਇਸ ਤਰ੍ਹਾਂ ਦਾ ਜਾਨੀ ਨੁਕਸਾਨ ਹੜ੍ਹ ਨੇ ਤਾਂ ਨਹੀਂ ਕਰਿਆ ਉਹਨਾਂ, ਪਰ ਲੋਕ ਆਪਦੇ ਤੌਰ ਤੇ ਕਿਤੇ ਮਜਬੂਰ ਨਾ ਹੋ ਜਾਣ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।